ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ, ਇੰਨੇ ਲੋਕ ਆ ਰਹੇ, ਕੀ ਇੰਪ੍ਰੈਸ਼ਨ ਪੈ ਰਿਹਾ ਬਾਹਰ ਵਾਲੇ ਬੰਦਿਆਂ ਦੇ ਉੱਪਰ। ਬਿਲਕੁਲ ਨਜ਼ਰਅੰਦਾਜ਼ ਕੀਤਾ। ਰਾਤ ਨੂੰ ਇੱਥੇ ਆਓ, ਰਾਤੀ ਅਸੀਂ ਆਏ, ਇੰਨਾ ਬੁਰਾ ਮਾਹੌਲ ਹੈ। ਆਂਦੇ ਹੋਏ ਮਤਲਬ ਕੁੜੀਆਂ ਖਲੋਤੀਆਂ ਨੇ, ਨਸ਼ੇ ਚੱਲ ਰਹੇ ਨੇ। ਮਤਲਬ ਮੇਰਾ ਬੇਟਾ ਹੈਗਾ, ਆਖਿਆ ਪਾਪਾ ਕੀ ਹੈਗਾ? ਮੈਂ ਕਿਹਾ ਕੀ ਦੱਸਾਂ ਯਾਰ ਤੈਨੂੰ, ਮਾਹੌਲ ਬਹੁਤ ਜ਼ਿਆਦਾ ਖਰਾਬ ਹੈ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ।
ਆਹ ਸੀਵਰੇਜ ਢੱਕਣ ਵੇਖੋ, ਪੂਰੇ ਤਰ੍ਹਾਂ ਜਿਹੜੇ ਆ ਇਹ ਬੰਦ ਪਏ ਹਨ ਅਤੇ ਹੋਰ ਵੀ ਨਸ਼ੀਲੇ ਤੰਬਾਕੂ ਦੀਆਂ ਪੁੜੀਆਂ ਜਿਹੜੀਆਂ ਨਜ਼ਰ ਆ ਰਹੀਆਂ ਹਨ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਜਿਹੜਾ ਨੀਂਦੇ ਸੁੱਤਾ ਪਿਆ ਹੈ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੇ ਬੜੇ ਬੜੇ ਵੱਡੇ ਵੱਡੇ ਬੋਰਡ ਜਿਹੜੇ ਆ ਇੱਥੇ ਜਿਹੜੇ ਆ ਵਿਕਾਸ ਦੇ ਦਿਖਾਏ ਜਾਂਦੇ ਹਨ, ਪਰ ਜ਼ਮੀਨੀ ਪੱਧਰ ਤੇ ਕੋਈ ਵੀ ਜਿਹੜੀ ਆ ਥੱਲੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਸਫਾਈ ਦਾ ਬਹੁਤ ਮਾੜਾ ਹਾਲ ਹੈ, ਧਿਆਨ ਕੋਈ ਨਹੀਂ। ਭਗਵੰਤ ਮਾਨ ਨੂੰ ਆਪਣੇ ਵੱਡੇ ਵੱਡੇ ਸਾਈਨ ਬੋਰਡ ਅਤੇ ਪ੍ਰਾਪਤੀਆਂ ਗਿਣਾਉਣ ਵੱਲ ਜਿਹੜਾ ਇਧਰ ਜਿਹੜੀ ਆ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ ਹਨ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਾਰਪੋਰੇਸ਼ਨ ਦੇ ਅਧਿਕਾਰੀਆਂ ਰਾਹੀਂ, ਕਰਮਚਾਰੀਆਂ ਰਾਹੀਂ 24 ਘੰਟੇ ਜਿਹੜੀ ਇੱਥੇ ਸਫਾਈ ਕੀਤੀ ਜਾਵੇ ਅਤੇ ਸੀਵਰੇਜ ਪ੍ਰਣਾਲੀ ਨੂੰ ਠੀਕ ਕੀਤਾ ਜਾਵੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਹੈਰੀਟੇਜ ਸਟਰੀਟ ਤੇ ਅਸੀਂ ਖੜੇ ਹਾਂ, ਜਿਸ ਨੂੰ 2016 ਦੇ ਵਿੱਚ ਅਕਾਲੀ ਦਲ ਦੀ ਉਸ ਵੇਲੇ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਦੁਆਰਾ ਸ਼ੁਰੂਆਤ ਕੀਤੀ ਗਈ ਸੀ, ਆਪਣੇ ਕਾਰਜਕਾਲ ਦੇ ਦੌਰਾਨ ਬਣਾਇਆ ਗਿਆ ਸੀ। ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਇਸ ਰਸਤੇ ਤੋਂ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਜਾਂਦੇ ਨੇ, ਲੇਕਿਨ ਹਾਲਾਤ ਤੁਹਾਨੂੰ ਹੈਰੀਟੇਜ ਸਟਰੀਟ ਤੇ ਦਿਖਾਵਾਂਗੇ। ਆਏ ਦਿਨ ਇੱਥੇ ਜਿਹੜੇ ਸਟਰੀਟ ਡੌਗ ਜ਼ਰੂਰ ਨਜ਼ਰ ਆਉਂਦੇ ਆ, ਗੰਦਗੀ ਦੇ ਢੇਰ ਵੀ ਤੁਹਾਨੂੰ ਦਿਖਾਵਾਂਗੇ, ਜਿਹੜੇ ਗੰਦਗੀ ਦੇ ਢੇਰ ਇੱਥੇ ਲੱਗੇ ਆ। ਹਾਲਾਂਕਿ ਸਰਕਾਰ ਵੱਡੇ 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 ਦਾਅਵੇ ਜ਼ਰੂਰ ਕਰਦੀ ਆ, ਲੇਕਿਨ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਸ਼ਰਧਾਲੂ ਇਸ ਜਗ੍ਹਾ ਤੇ ਆਉਂਦੇ ਆ ਤੇ ਇਸ ਦਾ ਇੰਪੈਕਟ ਸ਼ਰਧਾਲੂਆਂ ਤੇ ਕੀ ਪਏਗਾ, ਸ਼ਰਧਾਲੂ ਇਸ ਬਾਰੇ ਕੀ ਸੋਚਣਗੇ? ਅੱਜ ਬਰਸਾਤ ਜ਼ਰੂਰ ਹੋਈ ਹੈ, ਤੁਸੀਂ ਪਾਣੀ ਵੀ ਦੇਖ ਸਕਦੇ ਹੋ, ਪਾਣੀ ਸਾਈਡਾਂ ਤੇ ਖੜਾ ਵਾ। ਕੁੱਤੇ ਵੀ ਇਸ ਜਗ੍ਹਾ ਤੇ ਆਮ ਜਿਹੜੇ ਨਜ਼ਰ ਆਉਂਦੇ ਆ। ਗੁਰਦੁਆਰਾ ਸਾਰਾਗੜ੍ਹੀ ਸਾਹਿਬ ਹੈ, ਉਸ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਕੂੜਾ ਜ਼ਰੂਰ ਪਿਆ ਵਾ। ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਅੱਜ ਬਰਸਾਤ ਹੋਈ ਹੈ, ਪਾਣੀ ਇੱਥੇ ਖੜਾ ਵਾ। ਸੋ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦੀ ਤਾਦਾਦ ਕਿਸ ਹਿਸਾਬ ਨਾਲ ਹੈ। ਬੱਸ ਦੇ ਵਿੱਚ ਸ਼ਰਧਾਲੂ ਚੜ੍ਹਨ ਲਈ ਇਸ ਜਗ੍ਹਾ ਤੇ ਖੜੇ ਆ। ਇਹ ਪੰਜਾਬ ਜਾਂ ਭਾਰਤ ਦੇ ਅਲੱਗ-ਅਲੱਗ ਹਿੱਸਿਆਂ 'ਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਸ਼ਰਧਾਲੂ ਪੁੱਜੇ ਆ। ਸੋ ਇਸ ਦਾ ਇੰਪੈਕਟ ਜ਼ਰੂਰ ਕੀ ਪਏਗਾ ਸ਼ਰਧਾਲੂਆਂ ਤੇ? ਜਿੱਥੇ ਸ਼ਰਧਾਲੂ ਬੱਸ ਦੇ ਵਿੱਚ ਬਹਿ ਰਹੇ ਆ, ਉੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ ਵਾ, ਲੇਕਿਨ ਪਾਣੀ ਦੀ ਨਿਕਾਸੀ ਕਿਵੇਂ ਹੋਏਗੀ ਇਸ ਬਾਰੇ ਕਿਸੇ ਦਾ ਕੋਈ ਵੀ ਧਿਆਨ ਨਹੀਂ ਹੈ। ਸਾਡੇ ਨਾਲ ਰਣਜੀਤ ਸਿੰਘ ਭੋਮਾ ਜੀ ਮੌਜੂਦ ਹੈ, ਐਸਜੀਪੀਸੀ ਮੈਂਬਰ ਹੈ।
ਇਹਨਾਂ ਨਾਲ ਗੱਲ ਕਰਾਂਗੇ ਆਪਾਂ, ਸ਼ਰਧਾਲੂਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭੋਮਾ ਸਾਹਿਬ, 2016 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੁਆਰਾ ਹੈਰੀਟੇਜ ਸਟਰੀਟ ਬਣਾਇਆ ਗਿਆ ਸੀ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਂਦੇ ਆ, ਲੇਕਿਨ ਆਮ ਕੁੱਤੇ, ਸਟਰੀਟ ਡੋਗ ਇੱਥੇ ਵੇਖਣ ਨੂੰ ਮਿਲਦੇ ਆ, ਗੰਦ ਇੱਥੇ ਪਿਆ ਵਾ। ਕੀ ਕਹਿਣਾ ਚਾਹੋਗੇ? ਕੀ ਲੱਗਦਾ ਨਹੀਂ ਕਿ ਸਾਂਭ ਸੰਭਾਲ ਸਰਕਾਰ ਨੂੰ ਕਰਨੀ ਚਾਹੀਦੀ ਹੈ? ਇਸ ਦਾ ਇੰਪੈਕਟ ਪੂਰੇ ਦੇਸ਼ ਦੇ ਵਿੱਚ ਜਾਂਦਾ ਹੈ, ਕਿਉਂਕਿ ਲੱਖਾਂ ਸ਼ਰਧਾਲੂ ਹਰ ਰੋਜ਼ ਇੱਥੇ ਆਉਂਦੇ ਆ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇਸ਼ ਵਿਦੇਸ਼ ਤੋਂ ਲੱਖਾਂ ਸੰਗਤਾਂ ਜਿਹੜੀਆਂ ਰੋਜ਼ਾਨਾ ਹੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਖੁਸ਼ੀਆਂ ਪ੍ਰਾਪਤ ਕਰਨ ਲਈ ਆ ਰਹੀਆਂ ਹਨ। ਇਹ ਵਿਰਾਸਤੀ ਮਾਰਗ ਤੇ ਜਿਹੜਾ ਕਾਰਪੋਰੇਸ਼ਨ ਦੀ ਡਿਊਟੀ ਆ ਤੇ ਸਾਹਮਣੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਹੈ ਤੇ ਸਾਹਮਣੇ ਕੂੜੇ ਦੇ ਢੇਰ ਵੇਖ ਲਓ। ਵਿਰਾਸਤੀ ਮਾਰਗ ਤੇ ਜਿਹੜੀ ਆ ਗੰਦਗੀ ਜਿਹੜੀ ਆ, ਕੋਈ ਵੀ ਸਵੇਰ ਦਾ ਜਿਹੜੀ ਆ ਢੇਰੀ ਕਿਸੇ ਨੇ ਨਹੀਂ ਚੁੱਕੀ। ਆਹ ਸੀਵਰੇਜ ਢੱਕਣ ਵੇਖੋ, ਪੂਰੇ ਤਰ੍ਹਾਂ ਜਿਹੜੇ ਆ ਇਹ ਬੰਦ ਪਏ ਹਨ ਅਤੇ ਹੋਰ ਵੀ ਨਸ਼ੀਲੇ ਤੰਬਾਕੂ ਦੀਆਂ ਪੁੜੀਆਂ ਜਿਹੜੀਆਂ ਨਜ਼ਰ ਆ ਰਹੀਆਂ ਹਨ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਜਿਹੜਾ ਨੀਂਦੇ ਸੁੱਤਾ ਪਿਆ ਹੈ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੇ ਬੜੇ ਬੜੇ ਵੱਡੇ ਵੱਡੇ ਬੋਰਡ ਜਿਹੜੇ ਆ ਇੱਥੇ ਜਿਹੜੇ ਆ ਵਿਕਾਸ ਦੇ ਦਿਖਾਏ ਜਾਂਦੇ ਹਨ, ਪਰ ਜ਼ਮੀਨੀ ਪੱਧਰ ਤੇ ਕੋਈ ਵੀ ਜਿਹੜੀ ਆ ਥੱਲੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਸਫਾਈ ਦਾ ਬਹੁਤ ਮਾੜਾ ਹਾਲ ਹੈ ਤੇ ਵਿਰਾਸਤੀ ਮਾਰਗ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਵੇਲੇ ਕਰੋੜਾਂ ਰੁਪਈਆ ਲਾ ਕੇ ਪ੍ਰੋਜੈਕਟ ਤਿਆਰ ਕੀਤਾ ਗਿਆ ਸੀ, ਇਹ ਜਿਹੜੀ ਆ ਦਿਨੋਂ ਦਿਨ ਜਿਹੜੀ ਇਹਦੀ ਹਾਲਤ ਵੀ ਖਸਤਾ ਹੁੰਦੀ ਜਾ ਰਹੀ ਹੈ ਤੇ ਸੰਗਤਾਂ ਨੂੰ ਜਿਹੜੀ ਆ ਅੱਜ ਪਹਿਲੇ ਦਿਨ ਬਾਰਿਸ਼ ਹੋਈ ਹੈ, ਇੱਥੇ ਗੋਡੇ ਗੋਡੇ ਪਾਣੀ ਜਿਹੜਾ ਸਵੇਰੇ ਖੜ੍ਹਾ ਹੋ ਗਿਆ ਤੇ ਸਰਕਾਰ ਦੀ ਜਿਹੜੀ ਆ ਪਹਿਲੇ ਹੀ ਮੀਂਹ ਦੇ ਨਾਲ ਜਿਹੜੀ ਆ ਪੋਲ ਖੁੱਲ੍ਹ ਗਈ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚੋਂ ਸੰਗਤਾਂ ਨਤਮਸਤਕ ਹੋਣ ਆ ਰਹੀਆਂ ਹਨ, ਪਰ ਵਿਰਾਸਤੀ ਮਾਰਗ ਵੱਲ ਧਿਆਨ ਕੋਈ ਨਹੀਂ। ਭਗਵੰਤ ਮਾਨ ਨੂੰ ਆਪਣੇ ਵੱਡੇ ਵੱਡੇ ਸਾਈਨ ਬੋਰਡ ਅਤੇ ਪ੍ਰਾਪਤੀਆਂ ਗਿਣਾਉਣ ਵੱਲ ਜਿਹੜਾ ਇੱਧਰ ਜਿਹੜੀ ਆ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ ਹਨ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਾਰਪੋਰੇਸ਼ਨ ਦੇ ਅਧਿਕਾਰੀਆਂ ਰਾਹੀਂ, ਕਰਮਚਾਰੀਆਂ ਰਾਹੀਂ 24 ਘੰਟੇ ਜਿਹੜੀ ਇੱਥੇ ਸਫਾਈ ਕੀਤੀ ਜਾਵੇ ਅਤੇ ਸੀਵਰੇਜ ਪ੍ਰਣਾਲੀ ਨੂੰ ਠੀਕ ਕੀਤਾ ਜਾਵੇ ਅਤੇ ਰਸਤਿਆਂ ਦੇ ਵਿੱਚ ਜੋ ਕੁੱਤਿਆਂ ਦੀ ਬੜੇ ਵੱਡੇ ਪੱਧਰ ਤੇ ਜਿਹੜੀ ਆ ਗੰਦਗੀ ਖਿਲਾਰਦੇ ਹਨ, ਉਹਨਾਂ ਤੇ ਜਿਹੜੀ ਆ ਨੱਥ ਪਾਈ ਜਾਵੇ ਅਤੇ ਸੰਗਤਾਂ ਨੂੰ ਅਵਾਰਾ ਕੁੱਤੇ ਕੱਟਦੇ ਹਨ ਅਤੇ ਪਿਛਲੇ ਦਿਨੀਂ ਬਹੁਤ ਵੱਡੀਆਂ ਘਟਨਾ ਹੋਈਆਂ ਹਨ। ਇੱਕ ਸ਼ਰਧਾਲੂ ਦਿੱਲੀ ਤੋਂ ਜੋ ਦਰਸ਼ਨ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਪਸ ਆ ਰਿਹਾ ਸੀ, ਉਹਨੂੰ 10-12 ਕੁੱਤੇ ਅਵਾਰਾ ਨੇ ਜਿਹੜੀ ਆ ਪੈਰ ਤੇ ਕੱਟਿਆ ਤੇ 2 ਦਿਨ ਜਿਹੜੀ ਆ ਉਹਨਾਂ ਨੂੰ ਸਾਰਾਗੜ੍ਹੀ ਨਿਵਾਸ 'ਚ ਹੀ ਜਿਹੜਾ ਠਹਿਰਨਾ ਪਿਆ। ਜਦੋਂ ਉਹ ਠੀਕ ਹੋਇਆ ਤਾਂ ਫਿਰ ਹੀ ਵਾਪਸ ਗਿਆ। ਤੇ ਬਾਕੀ ਇਸ ਵਿਰਾਸਤੀ ਮਾਰਗ ਤੇ ਮੰਗਣ ਵਾਲਿਆਂ ਦੀ ਬਹੁਤ ਵੱਡੇ ਪੱਧਰ ਤੇ ਸੰਗਤਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ। ਅਸੀਂ ਪੁਲਿਸ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਅਧਿਕਾਰੀ ਜਿਹੜੇ ਆ, ਕਰਮਚਾਰੀਆਂ ਦੀ ਜਿਹੜੀ ਆ ਡਿਊਟੀ ਲੱਗੀ ਹੁੰਦੀ ਹਨ, ਲੱਖਾਂ ਰੁਪਈਆਂ ਦੀਆਂ ਤਨਖਾਹਾਂ ਲੈਂਦੇ ਹਨ, ਉਹ ਆਪਣਾ ਟਾਈਮ ਪਾਸ ਕਰਕੇ ਹੀ ਜਿਹੜੀ ਆ ਡਿਊਟੀ ਕਰ ਜਾਂਦੇ ਹਨ। ਇਹ ਵਿਰਾਸਤੀ ਮਾਰਗ ਤੇ ਕੋਈ ਵੀ ਗੱਡੀ ਨਹੀਂ।
ਕੀ ਲੱਗਦਾ ਇਸ ਦੇ ਨਾਲ ਮੈਸੇਜ ਪੂਰੇ ਦੇਸ਼ ਦੇ ਵਿੱਚ ਗਲਤ ਜਾਂਦਾ ਕਿ ਵਿਰਾਸਤੀ ਮਾਰਗ ਜ਼ਰੂਰ ਬਣਾਇਆ ਵਾ, ਲੇਕਿਨ ਉਸ ਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ?
ਮੈਂ ਨਾ ਜੀ, ਇਹ ਮੈਸੇਜ ਸੰਗਤਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਬਹੁਤ ਗਲਤ ਜਾ ਰਿਹਾ ਹੈ। ਆਹ ਵੇਖੋ, ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਕੋਈ ਵੀ ਗੱਡੀ ਜਿਹੜੀ ਆ ਅਲਾਉਡ ਨਹੀਂ। ਇੱਥੇ ਕੋਈ ਈ ਰਿਕਸ਼ਾ ਖਲੋਣਾ ਜਿਹੜੀ ਆ ਕੋਈ ਅਲਾਉਡ ਨਹੀਂ ਹੈ। ਇਹ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਜਿਹੜੀਆਂ ਲੱਗੀਆਂ ਰਹਿੰਦੀਆਂ ਹਨ ਤੇ ਸੰਗਤਾਂ ਨੂੰ ਟ੍ਰੈਫਿਕ ਦੀ ਬੜੀ ਸਮੱਸਿਆ ਆਉਂਦੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ, ਟ੍ਰੈਫਿਕ ਵਿਭਾਗ ਜਿਹੜਾ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੈ। ਇਹ ਜਿਹੜੀ ਆ ਮਹੀਨੇ ਲੈ ਕੇ ਜਿਹੜੀਆਂ ਇਹ ਗੱਡੀਆਂ ਨੂੰ ਇੱਥੇ ਜਿਹੜੀ ਖਿਲਾਰਿਆ ਜਾਂਦਾ ਹੈ। ਅਸੀਂ ਟ੍ਰੈਫਿਕ ਪੁਲਿਸ ਦੇ ਐਸਐਸਪੀ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇੱਥੇ ਟ੍ਰੈਫਿਕ ਦੀਆਂ ਅਵਾਰਾ ਜਿਹੜੀਆਂ ਵੱਡੇ ਤੌਰ ਤੇ ਜਿਹੜੀਆਂ ਗੱਡੀਆਂ ਪ੍ਰਾਈਵੇਟ ਇੱਥੇ ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਲੱਗੀਆਂ ਜਾਂਦੀਆਂ ਹਨ, ਇਹਨਾਂ ਨੂੰ ਤੁਰੰਤ ਜਿਹੜੀ ਹੈ ਬੈਨ ਕੀਤਾ ਜਾਵੇ, ਇਹਨਾਂ ਤੇ ਸਖਤ ਐਕਸ਼ਨ ਕੀਤਾ ਜਾਵੇ, ਤਾਂ ਜੋ ਕਿ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਵਿਰਾਸਤੀ ਮਾਰਗ 'ਚ ਆਉਣ ਅਤੇ ਜਾਣ ਵੇਲੇ ਤੁਰ ਕੇ ਜਿਹੜੀਆਂ ਕੋਈ ਉਹਨਾਂ ਤੇ ਮੁਸ਼ਕਲ ਨਾ ਬਣ ਸਕੇ।
ਸੋ ਬਿਲਕੁਲ ਮੁਸ਼ਕਲ ਨਾ ਬਣ ਸਕੇ। ਆਪਾਂ ਸ਼ਰਧਾਲੂਆਂ ਨਾਲ ਵੀ ਗੱਲ ਕਰਾਂਗੇ। ਭਾਜੀ, ਵਿਰਾਸਤੀ ਮਾਰਗ ਤੇ ਇਹ ਜਿਹੜੇ ਕੂੜੇ ਦੇ ਢੇਰ ਲੱਗੇ ਆ ਹੈਰੀਟੇਜ ਸਟਰੀਟ ਤੇ, ਕੁੱਤੇ ਵੀ ਕਈ ਜਗ੍ਹਾ ਨਜ਼ਰ ਆਉਂਦੇ ਆ, ਕੀ ਕਹਿਣਾ ਚਾਹੋਗੇ ਕਿ ਸਰਕਾਰ ਦੀ ਜ਼ਿੰਮੇਵਾਰੀ
ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ, ਇੰਨੇ ਲੋਕ ਆ ਰਹੇ, ਕੀ ਇੰਪ੍ਰੈਸ਼ਨ ਪੈ ਰਿਹਾ ਬਾਹਰ ਵਾਲੇ ਬੰਦਿਆਂ ਦੇ ਉੱਪਰ। ਬਿਲਕੁਲ ਨਜ਼ਰਅੰਦਾਜ਼ ਕੀਤਾ। ਰਾਤ ਨੂੰ ਇੱਥੇ ਆਓ, ਰਾਤੀ ਅਸੀਂ ਆਏ, ਇੰਨਾ ਬੁਰਾ ਮਾਹੌਲ ਹੈ। ਆਉਂਦੇ ਹੋਏ ਮਤਲਬ ਕੁੜੀਆਂ ਖਲੋਤੀਆਂ ਨੇ, ਨਸ਼ੇ ਚੱਲ ਰਹੇ ਨੇ। ਮਤਲਬ ਮੇਰਾ ਬੇਟਾ ਹੈਗਾ, ਆ ਕਹਿੰਦਾ ਪਾਪਾ ਕੀ ਹੈਗਾ? ਮੈਂ ਕਿਹਾ ਕੀ ਦੱਸਾਂ ਯਾਰ ਤੈਨੂੰ, ਮਾਹੌਲ ਬਹੁਤ ਜ਼ਿਆਦਾ ਖਰਾਬ ਹੈ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ।
ਕਿੱਥੋਂ ਆਏ ਤੁਸੀਂ?
ਮੇਰਠ ਤੋਂ।
ਦੇਖਾ ਤਾਂ ਰਾਤੀ ਵੇਖੇ ਸੀ ਨਸ਼ੇ ਨੁਸ਼ੇ ਕਰਦੇ?
ਨਸ਼ੇ ਕਰਕੇ ਘੁੰਮਣ ਡੇ ਸਾਰੇ। ਮਾੜੇ ਹਾਲ ਨੇ ਇੱਧਰ ਤਾਂ, ਜਿੱਦਾਂ ਦਿਖਾਇਆ ਜਾਂਦਾ ਉਹ ਤੋਂ ਵੀ ਮਾੜੇ ਹਾਲ ਨੇ।
ਸੋ ਜੋ ਦਿਖਾਇਆ ਜਾਂਦਾ ਉਸ ਤੋਂ ਵੀ ਬੁਰੇ ਹਾਲਾਤ ਹੈ। ਇਹ ਮੇਰਠ ਤੋਂ ਆਏ ਹੈ, ਇਹਨਾਂ ਦੇ ਦਿਲ ਤੇ ਕੀ ਅਸਰ ਹੋਏਗਾ ਜਿਹੜੇ ਨਤਮਸਤਕ ਹੋਣ ਲਈ ਆਏ ਹੈ, ਗੁਰੂ ਨਗਰੀ ਚ ਆਏ ਹੈ। ਸੋ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਨਸ਼ਾ ਸਰੇਆਮ ਚੱਲ ਰਿਹਾ ਸੀ, ਗੰਦਗੀ ਇਸ ਜਗ੍ਹਾ ਤੇ ਹੈ। ਸੋ ਇਸ ਦਾ ਅਸਰ ਜ਼ਰੂਰ ਕੁਛ ਹੱਦ ਤੱਕ ਗਲਤ ਪੈਂਦਾ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਜ਼ਰੂਰ ਹੈ ਕਿ ਇਸ ਓਰ ਧਿਆਨ ਦੇਣ ਤੇ ਵਿਰਾਸਤੀ ਮਾਰਗ ਦਾ ਪੂਰੀ ਤਰ੍ਹਾਂ ਨਾਲ ਖਿਆਲ ਰੱਖਣ, ਸਾਫ਼ ਸਫਾਈ ਦਾ ਖਿਆਲ ਰੱਖਣ ਤੇ ਪੀਣ ਵਾਲੇ ਪਾਣੀ ਦਾ ਵੀ ਖਿਆਲ ਰੱਖਣ। ਅਮਿਤ ਸ਼ਰਮਾ, Punjab Tak, Amritsar.